ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆਪਾਂ ਡੇਲੀ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਰਹਾਂਗੇ ਤੇ ਨਵੇਂ ਸੂਟਾਂ ਦੀ ਵੀਡੀਓ ਡੇਲੀ ਲੈ ਕੇ ਆਉਂਦੇ ਰਹਾਂਗੇ ਤੇ ਕਾਟਨ ਦਾ ਸਟੱਫ ਦਿਖਾਵਾਂਗੇ ਤੁਹਾਨੂੰ। ਲਾਈਨਿੰਗ ਵੀ ਲੱਗੂਗੀ, ਵਿਦਆਊਟ ਲਾਈਨਿੰਗ ਵੀ ਹੈ, ਸਾਰੇ ਤਰ੍ਹਾਂ ਦਾ ਸਟੱਫ ਆਪਣੇ ਕੋਲੇ ਆ ਚੁੱਕਿਆ ਹੈਗਾ ਤੇ ਡੇਲੀ ਵੀਡੀਓ ਪੈਂਦੀਆਂ ਰਹਿਣਗੀਆਂ। ਜਿੱਦਾਂ ਜਿੱਦਾਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸੂਟ ਆਪਣਾ ਰਖਵਾ ਸਕਦੇ ਹੋਗੇ। ਜਿਹੜੇ ਸੂਟ ਨੇਗੇ ਆਪਣੇ ਸਾਰੇ ਬ੍ਰਾਂਡ ਦੇ ਸੂਟ ਨੇਗੇ। ਆਪਾਂ ਨੂੰ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋਗੇ। WhatsApp ਦਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ ਤੇ ਜਾ ਕੇ ਤੁਸੀਂ ਗਰੁੱਪ ਦੇ ਵਿੱਚ ਵੀ ਐਡ ਹੋ ਸਕਦੇ ਹੋਗੇ। ਪਿਕਸ ਵਗੈਰਾ ਆਪਾਂ ਸ਼ੇਅਰ ਕਰਦੇ ਰਹਿੰਦੇ ਆਂਗੇ ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਸਟੱਫ ਮਤਲਬ ਬਿਲਕੁਲ ਬਹੁਤ ਜ਼ਿਆਦਾ ਵਧੀਆ ਹੋਊਗਾ ਤੇ ਕੋਈ ਵੀ ਸ਼ਰਿੰਕੇਜ ਵਗੈਰਾ ਨਹੀਂ ਹੁੰਦੀ ਹੈਗੀ, ਨਾ ਛਣੇ। ਤੇ ਫਸਟ ਸੂਟ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ, ਦੇਖੋ ਟੀਸਟਾ ਬ੍ਰਾਂਡ ਦਾ ਹੈਗਾ ਇਹ ਵਾਲਾ। ਤੇ ਇਹ ਆਪਣਾ ਮਤਲਬ ਬਹੁਤ ਜ਼ਿਆਦਾ ਮਤਲਬ ਜਿਹੜਾ ਇਹ ਪ੍ਰਿੰਟ ਹੈਗਾ ਸੇਲ ਹੋਇਆ ਹੈਗਾ। ਇਹਦੇ ਨਾਲ ਦਾ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਦੇਖੋ, ਇੱਦਾਂ ਆਪਾਂ ਇਹਨੂੰ ਨੈਕ ਤੇ ਡਿਜ਼ਾਈਨਿੰਗ ਦਿੱਤੀ ਹੈ ਲੇਸਿਸ ਨਾਲ ਤੇ ਬਾਹਾਂ ਤੇ ਲੈਸ ਲਗਵਾਈ ਹੈਗੀ ਤੇ ਚਾਕਾਂ ਤੇ ਲੈਸ ਹੈਗੀ ਤੇ ਪਲੱਸ ਇਹ ਲਾਈਨਿੰਗ ਲੱਗੀ ਹੋਈ ਹੈਗੀ ਸੂਟ ਦੇ ਨੀਚੇ, ਲਾਈਨਿੰਗ ਲੱਗੂਗੀ ਹੀ ਲੱਗੂਗੀ। ਕੋਈ ਹੈਵੀ ਨਹੀਂ ਹੁੰਦਾ ਹੈਗਾ ਇਹ ਸਟੱਫ, ਬਹੁਤ ਲਾਈਟ weight stuff ਹੈਗਾ, ਬਿਲਕੁਲ ਪਾਏ ਦਾ ਪਤਾ ਵੀ ਨਹੀਂ ਚੱਲਦਾ। ਠੀਕ ਹੈ ਜੀ, ਇਹਦੇ ਨਾਲ ਦਾ ਆਪਣੇ ਕੋਲੇ ਹੈਗਾ ਇੱਕ ਸੂਟ ਅਵੇਲੇਬਲ, ਇੱਕ ਰਹਿ ਗਿਆ, ਹੈਗੇ ਦੋ ਤਿੰਨ ਸੀਗੇ ਤੇ ਆਪਣੇ ਸੇਲ ਹੋ ਗਏ। ਇਹ ਦੇਖੋ, ਇੱਦਾਂ ਆਪਾਂ ਇਹਨੂੰ ਬਾਟਮ ਤੇ ਪਾਈਪਿੰਗ, ਪੌਂਚਿਆਂ ਤੇ ਪਾਈਪਿੰਗ ਲਗਾਈ ਹੈਗੀ, ਇੱਦਾਂ ਫਿਨਿਸ਼ਿੰਗ ਕੀਤੀ ਹੈਗੀ। ਦੁਪੱਟੇ ਇਹਦੇ ਰੈਡੀ ਹੋਣ ਲਈ ਗਏ ਹੋਏ ਨੇਗੇ। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਜਾ ਕੇ ਵੀ ਮਤਲਬ ਆਰਡਰ ਦੇ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋਗੇ। Goodlookreepsboutique ਦੇ ਨਾਮ ਤੇ ਆਪਣਾ ਇੰਸਟਾਗ੍ਰਾਮ ਪੇਜ ਹੈਗਾ, ਉੱਥੇ ਜਾ ਕੇ ਆਪਾਂ ਨੂੰ ਡੀਐਮ ਕਰ ਸਕਦੇ ਹੋਗੇ। ਇਹ ਆਪਾਂ ਸੂਟ ਰੈਡੀ ਕੀਤਾ ਹੈਗਾ ਸ਼ਿਮਰ ਤੇ। ਇੱਦਾਂ ਆਪਾਂ ਇਹਦੇ ਪੈਚ ਲਗਵਾ ਕੇ ਵਰਕ ਕੀਤਾ ਹੈਗਾ। ਬਾਹਾਂ ਤੇ ਵੀ ਇਦਾਂ ਹੀ ਵਰਕ ਹੈਗਾ ਸੇਮ ਤੇ ਨੈਕ ਤੇ ਆਪਾਂ ਡਿਜ਼ਾਈਨ ਦਿੱਤਾ ਹੈਗਾ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਨਹੀਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਆਨਲਾਈਨ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਆਪਾਂ ਨੂੰ। ਇਹ ਪੌਂਚਿਆਂ ਤੇ ਵਰਕ ਹੋਇਆ ਹੋਇਆ ਹੈਗਾ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਹਾਂਜੀ, ਜਿਹੜਾ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਇਆ ਹੈਗਾ, ਉਹਦੇ ਨਾਲ ਦਾ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈਗਾ ਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਫਾਸਟਲੀ ਆਰਡਰ ਕਰਕੇ ਰਖਵਾ ਸਕਦੇ ਹੋਗੇ।
ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ, ਟੀਸਟਾ ਬ੍ਰਾਂਡ ਦੇ ਪ੍ਰਿੰਟ ਨੇ ਸਾਰੇ ਤੇ ਨਾਲ ਹੈਗੀ ਆ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਨੈਕਸਟ ਕਲਰ ਇਹਦੇ ਵਿੱਚ ਇਹ ਹੈ ਤੇ ਡਿਜ਼ਾਈਨਿੰਗ ਪ੍ਰਿੰਟ ਦਾ ਵੀ ਫਰਕ ਹੈਗਾ। ਲੇਟੈਸਟ ਪ੍ਰਿੰਟ ਨੇਗੇ ਸਾਰੇ ਨਿਊ। ਇਹਨੂੰ ਤੁਸੀਂ ਵਰਕ ਕਰਵਾ ਲਓ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਜੇ ਇਦਾਂ ਹੀ ਲੈਣਾ, ਲੈਸਾਂ ਦੀ ਫਿਨਿਸ਼ਿੰਗ ਕਰਵਾ ਲਓ। ਤੇ ਨਾਲ ਹੈਗੀ ਆ ਪਲੇਨ ਬਾਟਮ। ਦੁਪੱਟਾ ਆਪਾਂ ਫਿਲਹਾਲ ਕਿਸੇ ਨਾਲ ਨਹੀਂ ਰੱਖਿਆ ਹੈਗਾ ਤੇ ਦੁਪੱਟਾ ਜੇ ਤੁਸੀਂ ਕਹੋਗੇ ਵੀ ਦੁਪੱਟਾ ਲਗਵਾਉਣਾ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਚਨੌਨ ਦਾ ਦੁਪੱਟਾ ਲਗਵਾਉਣਾ, ਉਹ ਵੀ ਲੱਗੂਗਾ। ਤੇ ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਹੈਗੇ ਨੇਗੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਤੇ ਤੀਜਾ ਪ੍ਰਿੰਟ ਇਹਦੇ ਵਿੱਚ ਇਹ ਵਾਲਾ ਹੈਗਾ, ਫਰੋਜ਼ੀ ਕਲਰ। ਦੇਖੋ ਜੀ, ਤੇ ਨਾਲ ਹੈਗੀ ਹੈਗੀ ਪਲੇਨ ਬਾਟਮ। ਪ੍ਰਾਈਸ ਤੁਸੀਂ ਸਾਨੂੰ WhatsApp ਤੇ ਜਾ ਕੇ ਪੁੱਛ ਸਕਦੇ ਹੋਗੇ। ਚੌਥਾ ਪ੍ਰਿੰਟ ਇਹਦੇ ਵਿੱਚ ਹੈ। ਸਾਰੇ ਪ੍ਰਿੰਟ ਲੇਟੈਸਟ ਨੇਗੇ, ਨਵੇਂ ਪ੍ਰਿੰਟ ਨੇਗੇ ਤੇ ਨਿਊ ਸਟਾਕ ਆਇਆ ਹੈਗਾ। ਇਹਦੇ ਨਾਲ ਹੈਗੀ ਇਹ ਵਾਲੀ ਬਾਟਮ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਆਪਣਾ ਔਨ ਆਨਲਾਈਨ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਤੇ ਆਪਣਾ ਸੂਟ ਜੇ ਤੁਸੀਂ ਰੈਡੀ ਕਰਵਾਉਣਾ, ਕੋਈ ਵੀ ਰੈਡੀ ਵੀ ਕਰਵਾ ਸਕਦੇ ਹੋਗੇ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਤੁਹਾਨੂੰ ਸੂਟ ਤੁਹਾਡਾ ਆਪਣੀ ਚੋਇਸ ਦਾ ਤਾਂ ਸਾਨੂੰ ਪਿਕ ਸ਼ੇਅਰ ਕਰਕੇ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਸਟਿਚਿੰਗ ਅਵੇਲੇਬਲ ਹੈਗੀ ਹੈਗੀ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਐਵੇਂ ਵੀ ਸੂਟ ਮੰਗਵਾ ਸਕਦੇ ਹੋਗੇ। ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਉਂਦੀ ਹੋਊਗੀ, ਸਾਡੇ ਸੂਟ ਤੁਹਾਨੂੰ ਪਸੰਦ ਆਉਂਦੇ ਹੋਣਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੰਸਟਾਗ੍ਰਾਮ ਤੇ ਪੇਜ ਨੂੰ ਜਾ ਕੇ ਫੋਲੋ ਕਰਿਓ ਜੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।